ਸਤਿ ਸ਼੍ਰੀ ਅਕਾਲ ਜੀ, ਆਪ ਸਭ ਦਾ ਇਸ ਵੀਡੀਓ ਦੇ ਵਿੱਚ ਸਵਾਗਤ ਕਰਦੇ ਹਾਂ ਜੀ। ਅੱਜ ਦੀ ਇਸ ਵੀਡੀਓ ਦੇ ਵਿੱਚ ਜਿਸ ਤੇ ਆਪਾਂ ਵਿਚਾਰ ਚਰਚਾ ਕਰਨ ਜਾ ਰਹੇ ਹਾਂ, ਉਹ ਹੈ ਬਹੁਤ ਹੀ ਸੈਂਸਟਿਵ ਔਰ ਗੰਭੀਰ ਜਿਹੜਾ ਹੈਗਾ ਹੈ ਟੋਪਿਕ ਹੈ ਚਿੰਤਾ। ਹਾਂਜੀ, ਚਿੰਤਾ ਜਿਹੜੀ ਹੈਗੀ, ਇਸ ਦੇ ਕੀ ਕੀ ਨੁਕਸਾਨ ਹਨ ਚਿੰਤਾ ਕਰਨ ਦੇ, ਅਤੇ ਮਾਨਸਿਕ ਸਿਹਤ ਦੇ ਉੱਪਰ ਜਿਹੜਾ ਹੈਗਾ ਅਤੇ ਸਰੀਰ ਦੇ ਉੱਪਰ ਕੀ ਕੀ ਪ੍ਰਭਾਵ ਆਪਾਂ ਨੂੰ ਦੇਖਣ ਨੂੰ ਮਿਲਦੇ ਹਨ। ਸਭ ਤੋਂ ਪਹਿਲਾਂ ਜੇਕਰ ਚਿੰਤਾ ਦੀ ਗੱਲ ਕੀਤੀ ਜਾਵੇ ਤਾਂ ਚਿੰਤਾ ਦੇ ਬਹੁਤ ਸਾਰੇ ਕਾਰਨ ਹੋ ਸਕਦੇ ਹਨ। ਅਸੀਂ ਆਪਣੇ ਪਰਿਵਾਰ ਨੂੰ ਲੈ ਕੇ ਚਿੰਤਤ ਹੋ ਜਾਂਦੇ ਹਾਂ, ਆਪਣੇ ਕਿੱਤੇ ਨੂੰ ਲੈ ਕੇ ਚਿੰਤਤ ਹੋ ਜਾਂਦੇ ਹਾਂ, ਆਪਣੀ ਸਿਹਤ ਨੂੰ ਲੈ ਕੇ ਚਿੰਤਾ ਦੇ ਵਿੱਚ ਹੁੰਦੇ ਹਾਂ, ਆਪਣੇ ਬੱਚਿਆਂ ਨੂੰ ਲੈ ਕੇ ਚਿੰਤਾ ਦੇ ਵਿੱਚ ਹੁੰਦੇ ਹਾਂ, ਬੱਚਿਆਂ ਦੀ ਨੌਕਰੀ ਨੂੰ ਲੈ ਕੇ ਚਿੰਤਾ ਦੇ ਵਿੱਚ ਹੁੰਦੇ ਹਾਂ। ਅਸੀਂ ਜੇਕਰ ਅਸੀਂ ਆਪ ਸਟੱਡੀ ਦੇ ਵਿੱਚ ਹੈਗੇ ਹਾਂ, ਪੜ੍ਹਾਈ ਦੇ ਵਿੱਚ, ਤਾਂ ਆਪਣੀ ਪੜ੍ਹਾਈ ਨੂੰ ਲੈ ਕੇ ਚਿੰਤਾ ਕਰਦੇ ਹਾਂ, ਆਪਣੀ ਨੌਕਰੀ ਨੂੰ ਲੈ ਕੇ ਚਿੰਤਾ ਕਰਦੇ ਹਾਂ। ਕੀ ਚਿੰਤਾ ਕਰਨ ਦੇ ਨਾਲ ਸਾਡੇ ਸਰੀਰ ਦੇ ਉੱਪਰ ਕੀ ਕੀ ਪ੍ਰਭਾਵ ਪੈਂਦੇ ਹਨ, ਤਾਂ ਇਹਨਾਂ ਪ੍ਰਭਾਵਾਂ ਤੋਂ ਕਿਵੇਂ ਅਸੀਂ ਛੁਟਕਾਰਾ ਪਾ ਸਕਦੇ ਹਾਂ ਜਾਂ ਅਸੀਂ ਚਿੰਤਾ ਨੂੰ ਕਿਸ ਤਰ੍ਹਾਂ ਘੱਟ ਕਰ ਸਕਦੇ ਹਾਂ? ਕਿਉਂਕਿ ਚਿੰਤਾ ਘੱਟ ਕੀਤੀ ਜਾ ਸਕਦੀ, ਇਸ ਨੂੰ ਖਤਮ ਨਹੀਂ ਕੀਤਾ ਜਾ ਸਕਦਾ। ਜੇਕਰ ਚਿੰਤਾ ਨਹੀਂ ਹੋਏਗੀ ਤਾਂ ਅਸੀਂ ਕਦੇ ਵੀ ਸਫਲ ਨਹੀਂ ਹੋ ਸਕਦੇ। ਚਿੰਤਾ ਜ਼ਰੂਰ ਕਰੋ, ਪਰ ਉਸ ਨੂੰ ਆਪਣੇ ਸਰੀਰ ਦੇ ਉੱਪਰ ਹਾਵੀ ਨਾ ਹੋਣ ਦਿਓ। ਆਓ ਆਪਾਂ ਵਨ ਬਾਏ ਵਨ ਕਵਰ ਕਰਦੇ ਹਾਂ। ਹਾਂਜੀ, ਸਭ ਤੋਂ ਪਹਿਲਾਂ ਚਿੰਤਾ ਦੇ ਕਾਰਨ ਆਪ ਜੀ ਦੱਸਦੇ ਗਏ ਨੇ। ਜੇਕਰ ਅਸੀਂ ਆਪਣੇ ਬੱਚਿਆਂ ਨੂੰ ਲੈ ਕੇ ਚਿੰਤਤ ਹੋ ਜਾਂਦੇ ਹਾਂ, ਆਪਣੀ ਅਸੀਂ ਨੌਕਰੀ ਨੂੰ ਲੈ ਕੇ ਚਿੰਤਤ ਹੋ ਜਾਂਦੇ ਹਾਂ, ਚਿੰਤਾ ਦੇ ਨਾਲ ਸਾਡਾ ਮਾਨਸਿਕ ਸੰਤੁਲਨ ਵਿਗੜ ਜਾਂਦਾ ਹੈ, ਜਿਸ ਦਾ ਸਾਡੇ ਦਿਮਾਗ ਦੇ ਉੱਪਰ ਬਹੁਤ ਹੀ ਗੰਭੀਰ ਜਦੋਂ ਅਸਰ ਹੁੰਦਾ, ਇਸ ਦੇ ਗੰਭੀਰ ਸਿੱਟੇ ਸਾਨੂੰ ਦੇਖਣ ਨੂੰ ਮਿਲਦੇ ਹਨ। ਇਸ ਨਾਲ ਸਾਡੀ ਅੱਖਾਂ ਦੀ ਰੋਸ਼ਨੀ ਦੇ ਉੱਪਰ ਵੀ ਪ੍ਰਭਾਵ ਪੈਂਦਾ ਹੈ। ਸਾਡੇ ਵਾਲ ਜਿਹੜੇ ਹਨ ਉਹ ਡਿੱਗਣੇ ਸ਼ੁਰੂ ਹੋ ਜਾਂਦੇ ਹਨ, ਵਾਲ ਚਿੱਟੇ ਉਮਰ ਤੋਂ ਪਹਿਲਾਂ ਹੋਣੇ ਸ਼ੁਰੂ ਹੋ ਜਾਂਦੇ ਹਨ। ਤਾਂ ਸਰੀਰ ਦੇ ਉੱਪਰ ਹੋਰ ਵੀ ਕਾਫੀ ਪ੍ਰਭਾਵ ਦੇਖਣ ਨੂੰ ਮਿਲਦੇ ਹਨ। ਜੇਕਰ ਅਸੀਂ ਸਕਿਨ ਦੀ ਗੱਲ ਕਰੀਏ, ਸਾਡੇ ਚਿਹਰੇ ਦੇ ਉੱਪਰ ਜਿਹੜਾ ਕਿ ਸਾਫ਼ ਅਤੇ ਸਪਸ਼ਟ ਦੇਖਣ ਨੂੰ ਮਿਲਦੀ ਹੈ ਚਿੰਤਾ, ਉਸ ਨਾਲ ਸਾਡੀ ਜਿਹੜੀ ਹੈਗੀ ਹੈ ਚਿਹਰੇ ਦਾ ਗਲੋ ਵੀ ਘੱਟ ਜਾਂਦਾ ਹੈ ਐਂਡ ਝੁਰੜੀਆਂ ਵੀ ਜਿਹੜੀਆਂ ਹੈਗੀਆਂ ਨੇ ਉਹ ਸਾਡੀਆਂ ਪੈਣ ਲੱਗ ਜਾਂਦੀਆਂ ਹਨ, ਜਿਹਨੂੰ ਅਸੀਂ ਰਿੰਕਲਸ ਬੋਲਦੇ ਹਾਂ। ਰਿੰਕਲਸ ਬਹੁਤ ਛੇਤੀ ਆਉਣੇ ਸਟਾਰਟ ਹੋ ਜਾਂਦੇ ਹਨ ਜਦੋਂ ਅਸੀਂ ਬਹੁਤ ਜ਼ਿਆਦਾ ਚਿੰਤਾ ਦੇ ਵਿੱਚ ਹੁੰਦੇ ਹਾਂ। ਚਿੰਤਾ ਦੇ ਨਾਲ ਸਾਡੇ ਸਰੀਰ ਦੇ ਉੱਪਰ ਬੀ ਪੀ, ਬਲੱਡ ਪ੍ਰੈਸ਼ਰ।
ਨਾਲ ਸੰਬੰਧਿਤ, ਦਿਲ ਨਾਲ ਸੰਬੰਧਿਤ, ਹਾਰਟ ਬੀਟ ਵੱਧ ਜਾਂਦੀ ਹੈ। ਇਸ ਨਾਲ ਸੰਬੰਧਿਤ ਜਿਹੜੇ ਗੰਭੀਰ ਸਾਨੂੰ ਬਿਮਾਰੀਆਂ ਜਿਹੜੇ ਹੈਗੀਆਂ ਨੇ ਉਹ ਦੇਖਣ ਨੂੰ ਮਿਲਦੀਆਂ ਹਨ। ਚਿੰਤਾ ਨੂੰ ਦੂਰ ਕਰਨ ਦਾ ਇੱਕੋ ਇੱਕ ਕਾਰਨ ਸਾਡੇ ਕੋਲ ਹੈਗਾ ਵੀ ਤੁਸੀਂ ਆਪਣੀ ਚਿੰਤਾ ਨੂੰ ਓਵਰਕਮ ਜਾਂ ਘੱਟ ਕਰਨ ਦੇ ਲਈ ਤੁਸੀਂ ਉਸ ਨੂੰ ਬੈਲੈਂਸ ਕਰਨਾ ਹੋਏਗਾ। ਜੇਕਰ ਤੁਸੀਂ ਆਪਣੇ ਪ੍ਰੋਫੈਸ਼ਨ ਨੂੰ ਲੈ ਕੇ, ਆਪਣੀ ਨੌਕਰੀ ਨੂੰ ਲੈ ਕੇ ਚਿੰਤਤ ਹੋ, ਤਾਂ ਤੁਸੀਂ ਐਫਰਟ ਕਰੋ, ਆਪਣੀ ਜਿਹੜੇ ਹੈਗੇ ਨੇ ਕੋਸ਼ਿਸ਼ ਕਰੋ, ਪਰ ਉਸ ਦੇ ਲਈ ਜ਼ਿਆਦਾ ਤੁਸੀਂ ਚਿੰਤਤ ਨਾ ਹੋ ਵੀ ਇਹ ਵਾਲੀ ਚੀਜ਼ ਜਿਹੜੀ ਹੈਗੀ ਪ੍ਰਾਪਤ ਨਹੀਂ ਹੋਏਗੀ ਤਾਂ ਕੀ ਹੋਏਗਾ। ਉਹਦੇ ਲਈ ਜਿਹੜਾ ਹੈਗਾ ਤੁਹਾਡੇ ਕੋਲ ਇੱਕ ਹੋਰ ਉਸਦਾ ਕੋਈ ਬਦਲਵਾਂ ਪ੍ਰਬੰਧ ਹੋਣਾ ਚਾਹੀਦਾ ਹੈ। ਜੇਕਰ ਸਾਨੂੰ ਨੌਕਰੀ ਪ੍ਰਾਪਤ ਹੋ ਨਾ ਹੋ ਸਕੀ ਤਾਂ ਅਸੀਂ ਇਸ ਪ੍ਰੋਫੈਸ਼ਨ ਵਿੱਚ ਆਪਣੇ ਆਪ ਨੂੰ ਲਿਜਾ ਸਕਦੇ ਜਾਂ ਇਸ ਕਿੱਤੇ ਦੇ ਵਿੱਚ ਅਸੀਂ ਲਗਾ ਸਕਦੇ ਹਾਂ। ਵੱਧ ਤੋਂ ਵੱਧ ਜਿਹੜਾ ਹੈਗਾ ਤੁਸੀਂ ਚਿੰਤਾ ਨੂੰ ਘੱਟ ਕਰਨ ਲਈ ਜ਼ਿਆਦਾ ਕਿਸੇ ਵੀ ਚੀਜ਼ ਵੱਲ ਤੁਸੀਂ ਜ਼ਿਆਦਾ ਅਟਰੈਕਟ ਨਾ ਹੋ, ਜ਼ਿਆਦਾ ਉਸ ਦੇ ਵਿੱਚ ਗੰਭੀਰ ਤਰੀਕੇ ਨਾਲ ਨਾ ਸੋਚੋ ਵੀ ਇਹ ਵਾਲੀ ਚੀਜ਼ ਜਿਹੜੀ ਕਿ ਪ੍ਰਾਪਤ ਸਾਨੂੰ ਹੋਣੀ ਹੋਣੀ ਚਾਹੀਦੀ। ਤੁਸੀਂ ਆਪਣੇ ਪਰਿਵਾਰ ਦੇ ਨਾਲ ਸਮਾਂ ਬਤੀਤ ਕਰੋ, ਦੋਸਤਾਂ ਦੇ ਨਾਲ ਸਮਾਂ ਬਤੀਤ ਕਰੋ, ਤਾਂ ਜਿੰਨਾ ਜਿਹੜਾ ਹੈਗਾ ਤੁਸੀਂ ਆਪਣੇ ਐਫਰਟ ਕਰ ਸਕਦੇ, ਕੋਸ਼ਿਸ਼ ਕਰ ਸਕਦੇ ਹੋ, ਓਨਾ ਕੰਮ ਕਰੋ, ਤਾਂ ਜੋ ਸਾਨੂੰ ਉਹਦੇ ਲਈ ਜ਼ਿਆਦਾ ਚਿੰਤਾ ਨਾ ਕਰਨੀ ਪਏ ਵੀ ਇਨ ਫਿਊਚਰ ਜਿਹੜਾ ਹੈਗਾ ਭਵਿੱਖ ਦੇ ਵਿੱਚ ਪੈਸੇ ਨੂੰ ਲੈ ਕੇ, ਧਨ ਨੂੰ ਲੈ ਕੇ ਜਾਂ ਪਰਿਵਾਰ ਨੂੰ ਲੈ ਕੇ। ਇਸ ਲਈ ਗਲਤੀਆਂ ਘੱਟ ਤੋਂ ਘੱਟ ਕਰੋ। ਆਪਣੇ ਇੱਕ ਏਰੀਆ ਦੇ ਵਿੱਚ ਆਪਣਾ ਬਾਊਂਡ ਕਰ ਲਓ, ਆਪਣੇ ਆਪ ਨੂੰ ਬਾਊਂਡਡ ਏਰੀਆ ਦੇ ਵਿੱਚ ਜਿਹੜਾ ਹੈਗਾ ਖੇਤਰ ਦੇ ਵਿੱਚ ਰਹੋ, ਰਹਿ ਕੇ ਜਿਹੜਾ ਹੈਗਾ ਤੁਸੀਂ ਆਪਣੀ ਚਿੰਤਾ ਨੂੰ ਘੱਟ ਕਰ ਸਕਦੇ ਹੋ। ਰਹੀ ਗੱਲ ਦੀ ਚਿੰਤਾ ਹੁੰਦੀ, ਪਹਿਲਾਂ ਉਸਨੂੰ ਜਿਹੜਾ ਹੈਗਾ ਫੈਮਿਲੀ ਨਾਲ, ਫਰੈਂਡ ਦੇ ਨਾਲ, ਰਿਸ਼ਤੇਦਾਰਾਂ ਦੇ ਨਾਲ ਜਿਹੜਾ ਹੈਗਾ ਗੱਲਬਾਤ ਕਰਕੇ ਚਿੰਤਾ ਨੂੰ ਜਿਹੜਾ ਹੈਗਾ ਘੱਟ ਕੀਤਾ ਜਾ ਸਕਦਾ ਹੈ। ਤਾਂ ਚਿੰਤਾ ਕਰਨ ਦੇ ਨਾਲ ਬਹੁਤ ਹੀ ਗੰਭੀਰ ਜਿਹੜੇ ਹੈਗੇ ਨੇ ਨੁਕਸਾਨ ਅਤੇ ਇਹਦੇ ਸਿੱਟੇ ਜਿਹੜੇ ਹੈਗੇ ਨੇ ਸਾਨੂੰ ਦੇਖਣ ਨੂੰ ਮਿਲਦੇ ਹਨ। ਇਸ ਲਈ ਤੁਸੀਂ ਆਪਣੇ ਤੰਦਰੁਸਤ ਰਹਿਣ ਲਈ ਚਿੰਤਾ ਜਿਹੜਾ ਹੈਗਾ ਘੱਟ ਤੋਂ ਘੱਟ ਕਰੋ ਅਤੇ ਚਿੰਤਾ ਜਿਹੜਾ ਹੈਗਾ ਛੱਡਣ ਦੀ ਕੋਸ਼ਿਸ਼ ਕਰੋ। ਹਾਂਜੀ, ਇਹ ਸੀ ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਚਿੰਤਾ ਦੇ ਉੱਪਰ ਗੱਲ ਕੀਤੀ ਗਈ ਹੈ, ਚਿੰਤਾ ਦੇ ਕੀ ਕੀ ਨੁਕਸਾਨ ਹਨ। ਆਓ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ ਕੁਝ ਹੋਰ ਟੋਪਿਕ ਦੇ ਉੱਪਰ ਗੱਲ ਕਰਦੇ ਹਾਂ। ਉਮੀਦ ਕਰਦੇ ਹਾਂ ਇਸ ਨਾਲ ਸੰਬੰਧਿਤ ਜਿੰਨੀਆਂ ਗੱਲਾਂ ਕੀਤੀਆਂ ਗਈਆਂ ਹਨ ਆਪ ਜੀ ਨੂੰ ਚੰਗੀਆਂ ਲੱਗੀਆਂ ਹੋਣਗੀਆਂ ਅਤੇ ਆਪ ਜੀ ਦੀ ਹੈਗੀ ਚਿੰਤਾ ਘਟੀ ਹੋਏਗੀ, ਕਿਉਂਕਿ ਇਸ ਦੇ ਕਾਫੀ ਜ਼ਿਆਦਾ ਨੁਕਸਾਨ ਦੇਖਣ ਨੂੰ ਮਿਲਦੇ ਹਨ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ, ਨਵੀਂ ਕਿਸੇ ਟੋਪਿਕ ਦੇ ਉੱਪਰ ਗੱਲਬਾਤ ਕਰਾਂਗੇ। ਧੰਨਵਾਦ ਜੀ।